ਜਿਹੜਾ ਵਿਅਕਤੀ ਤੁਸੀਂ ਫੜਿਆ ਗਾ, ਕਿੱਥੋਂ ਫੜਿਆ ਗਾ, ਕੀ ਵਾਰਦਾਤ ਕੀਤੀ ਸੀ ਇਹਨੇ?
ਇਹ ਜੀ ਸੁਰਿੰਦਰ ਕੌਰ ਦੀ ਇੱਕ ਲੜਕੀ ਆ ਜੀ, ਉਹ ਪ੍ਰਾਈਵੇਟ ਟੀਚਰ ਕਰ ਦੀ ਨੌਕਰੀ ਕਰਦੀ ਆ। ਉਹਨੇ ਕੱਲ੍ਹ ਸਾਨੂੰ ਆਣ ਕੇ ਸ਼ਾਮ ਨੂੰ ਇਤਲਾਹ ਦਿੱਤੀ ਸੀਗੀ ਵੀ ਮੈਂ ਆਪਣੇ ਮਾਮੇ ਦੇ ਨਾਲ ਆਪਣੇ ਮਾਮੇ ਦੇ ਘਰ ਹੀ ਮੁਸਤਫਾਬਾਦ ਨੂੰ ਜਾ ਰਹੀ ਸੀਗੀ। ਮੋਟਰਸਾਈਕਲ 'ਤੇ ਦੋ ਮੋਨੇ ਨੌਜਵਾਨ ਆਏ ਨੇ ਅਤੇ ਉਹਦੇ ਕੋਲੋਂ ਜਿਹੜਾ ਉਹਦਾ ਫੋਨ ਆ ਉਹ ਖੋਹ ਕੇ ਲੈ ਗਏ। ਅਸੀਂ ਜਿਹੜੇ ਉੱਥੇ ਕੈਮਰੇ ਲੱਗੇ ਸੀ, ਕੈਮਰੇ ਖੰਗਾਲੇ ਅਤੇ ਕੈਮਰਿਆਂ ਦੇ ਮੁਤਾਬਕ ਅਸੀਂ ਲੱਭਦੇ ਲੱਭਦੇ ਜੀ ਉੱਥੇ ਗਏ ਹਾਂ ਵੇਰਕਾ। ਵੇਰਕੇ ਤੋਂ ਚੱਲ ਕੇ ਇੱਕ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਸੂਰਜ ਨਾਂ ਦਾ ਲੜਕਾ ਜੀ ਵੇਰਕੇ ਰਹਿੰਦਾ। ਉਹਦੇ ਕੋਲੋਂ ਖੋਹਿਆ ਹੋਇਆ ਮੋਬਾਇਲ, ਵਾਰਦਾਤ ਸਮੇਂ ਵਰਤਿਆ ਹੋਇਆ ਮੋਟਰਸਾਈਕਲ ਬਰਾਮਦ ਹੋ ਗਿਆ। ਉਹਦਾ ਜਿਹੜਾ ਸਾਥੀ ਹੈ ਜੀ ਪ੍ਰਿੰਸ ਵੇਰਕਾ, ਉਹ ਮੌਕੇ ਤੋਂ ਭੱਜਣ ਵਿੱਚ ਸਫਲ ਹੋ ਗਿਆ। ਦੋਵੇਂ ਬੰਦੇ ਅਸੀਂ ਨਾਮਜ਼ਦ ਕਰਕੇ ਇੱਕ ਨੂੰ ਗ੍ਰਿਫਤਾਰ ਕਰ ਲਿਆ, ਬਰਾਮਦ ਵੀ ਮੋਬਾਇਲ ਵੀ ਕਰ ਲਿਆ ਅਤੇ ਮੋਟਰਸਾਈਕਲ ਬਰਾਮਦ ਕਰ ਲਿਆ। ਕੱਲ੍ਹ ਨੂੰ
ਸਰ, ਜਿਹੜਾ ਇਹ ਮੋਟਰਸਾਈਕਲ ਸੀ, ਇਹ ਵੀ ਇਹ ਚੋਰੀ ਦਾ ਸੀ ਇਹਨਾਂ ਦਾ?
ਨਹੀਂ ਜੀ, ਇਹ ਚੋਰੀ ਦਾ ਨਹੀਂ ਸੀ ਜੀ, ਇਹਦਾ ਭੈਣ ਦਾ ਜੀ, ਇਹਦੇ ਭਣੋਈਏ ਦਾ ਫੋਨ ਹੈ ਜੀ, ਮੋਟਰਸਾਈਕਲ ਹੈ।
ਅੱਛਾ ਜੀ।
ਭਣਵਈਆ ਵੀ ਸੱਦਿਆ ਸੀ, ਤਸਦੀਕ ਕਰ ਲਿਆ, ਉਹ ਭਣੋਈਏ ਦੇ ਨਾਂ 'ਤੇ।
ਸਰ, ਇਸ ਤੋਂ ਪਹਿਲੇ ਵੀ ਇਹਨੇ ਕੋਈ ਇਸ ਤਰ੍ਹਾਂ ਦੀ ਵਾਰਦਾਤਾਂ ਕੀਤੀਆਂ? ਪਹਿਲੇ ਵੀ ਮੁਕੱਦਮੇ ਦਰਜ ਨੇ?
ਨਹੀਂ ਜੀ, ਇਹਦੇ 'ਤੇ ਦੋ ਮੁਕੱਦਮੇ ਦਰਜ ਨੇ ਜੀ, ਇੱਕ ਚੋਰੀ ਦਾ ਅਤੇ ਇੱਕ ਐਨ ਡੀ ਪੀ ਐਸ ਦਾ ਦਰਜ ਹੈ ਜੀ ਪਰਚੇ ਇਹਦੇ 'ਤੇ।
ਸਰ, ਹੋਰ ਵੀ ਕੋਈ ਟੀਮ ਮੈਂਬਰ ਇਹਦੇ ਨਾਲ ਕੋਈ ਹੈਗੇ ਜਾਂ ਜਿਹੜੇ ਕਰਦੇ ਮੋਬਾਈਲ ਲੁੱਟਾਂ ਖੋਹਾਂ ਕਰਦੇ, ਕਿੱਥੇ ਵੇਚਦੇ ਸੀ, ਕੀ ਕੋਈ ਪਤਾ ਲੱਗਾ ਇਹਨਾਂ ਦਾ?
ਇਹ ਜੀ ਤਸਦੀਕ ਕਰ ਰਹੇ ਹਾਂ ਜੀ, ਅਜੇ ਜਿਹੜਾ ਫੋਨ ਖੋਹਿਆ ਇਹਦੀ ਇਹਦੀ ਜੇਬ 'ਚੋਂ ਹੀ ਮਿਲ ਗਿਆ ਸਾਨੂੰ ਅਤੇ ਅਸੀਂ ਕਰੀਬ ਕੋਈ ਤਿੰਨਾਂ ਚੌਂ ਘੰਟਿਆਂ ਵਿੱਚ ਹੀ ਟਰੇਸ ਕਰ ਲਿਆ ਜੀ। ਇਸ ਕਰਕੇ ਇਹਨੂੰ ਅਗਾਂਹ ਵੇਚਣ ਦਾ ਮੌਕਾ ਹੀ ਨਹੀਂ ਮਿਲਿਆ।
ਤੇ ਪਹਿਲਾਂ ਵੀ ਇਸ ਦੇ ਉੱਪਰ ਕੋਈ ਇਦਾਂ ਦੇ ਵਾਰਦਾਤਾਂ ਦੇ ਕੇਸ ਹੈਗੇ ਆ?
ਸਰ, ਨਸ਼ੇ ਦਾ ਆਦੀ ਹੈ, ਕੀ ਕੀ ਹੈ ਨਾਲ ਨਸ਼ੇ ਦਾ?
ਨਸ਼ਾ ਕਰਦਾ ਜੀ, ਨਸ਼ੇ ਦਾ ਆਦੀ ਹੈ ਅਤੇ ਦੋ ਮੁ
ਸਰ, ਪਰਿਵਾਰ ਚੋਂ ਕੀ ਹੈ, ਬੈਕਗਰਾਉਂਡ ਕੀ ਹੈ ਜੀ?
ਬੈਕਗਰਾਉਂਡ ਦੀ ਇਹਦੀ ਨਸ਼ੇ ਕਰਨ ਦਾ ਆਦੀ ਆ, ਥੋੜ੍ਹਾ ਚਿਰ ਹੋਇਆ ਵਿਆਹ ਹੋਇਆ ਇਹਦਾ ਅਤੇ ਨਸ਼ੇ ਦੀ ਪੂਰਤੀ ਵਾਸਤੇ ਹੀ ਇਹ ਮੋਬਾਇਲ ਖੋਹ ਕੇ ਅਤੇ ਆਪਣਾ ਨਸ਼ੇ ਦੀ ਪੂਰਤੀ ਕਰਦੇ।
ਸਰ, ਪਰਿਵਾਰ ਚੋਂ ਕੌਣ ਕੌਣ ਹੈਗਾ, ਕੋਈ ਪਤਾ ਲੱਗਾ ਕੋਈ ਸਾਹਮਣੇ?
ਪਰਿਵਾਰ 'ਚੋਂ ਜੀ ਇਹਦਾ ਇੱਕ ਭਰਾ ਵੀ ਆ, ਇੱਕ ਤਾਂ ਬਾਪ ਆ, ਬਾਕੀ ਇਹਦੀ ਵਾਈਫ ਹੈ ਜੀ।
ਸਰ, ਇਸ ਤਰ੍ਹਾਂ ਦਾ ਮੁਕੱਦਮਾ ਇੱਥੇ ਪਹਿਲਾਂ ਵੀ ਕੋਈ ਦਰਜ ਹੈਗਾ ਗਾ?
ਸਰ ਜਿਹੜਾ
ਨਹੀਂ, ਇਹਦੇ 'ਚ ਖੋਹ ਦਾ ਮੁਕੱਦਮਾ ਨਹੀਂ, ਚੋਰੀ ਦਾ ਮੁਕੱਦਮਾ ਅਤੇ ਐਨ ਡੀ ਪੀ ਐਸ ਦਾ ਮੁਕੱਦਮਾ ਇਹ 'ਤੇ ਦਰਜ ਹੈਗਾ ਵਾ।
ਸਰ, ਜਿਹੜਾ ਦੂਸਰਾ ਬੰਦਾ ਉਹ ਵੀ ਜਲਦੀ ਤੋਂ ਜਲਦੀ।
ਹਾਂਜੀ, ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜੀ। ਪ੍ਰਿੰਸ ਹੈਗਾ ਜੀ ਮੁੰਡਾ, ਨਾਮਜ਼ਦ ਕਰ ਲਿਆ।
ਸਰ, ਜਿਹੜੀ ਲੜਕੀ ਸੀ ਉਹ ਕਿੱਥੇ ਕਿੱਥੇ ਆਈ ਸੀ ਤੇ ਕਿੱਥੋਂ ਕਿੱਥੇ ਜਾਣਾ ਸੀ ਉਹਨੇ?
ਉਹ ਜੀ ਆਪਣੇ ਘਰੋਂ ਹੀ ਆਪਣੇ ਮਾਮੇ ਦੇ ਘਰ ਵੇਰਕੇ ਮੁਸਤਫਾ ਜਾ ਰਹੀ ਸੀਗੀ ਜੀ। ਉਹ ਰਹਿੰਦੀ ਵੀ ਫਿਲਹਾਲ ਮੁਸਤਫਾ ਦੀ ਆ ਅਤੇ ਆਪਣੇ ਲਾਗੇ ਹੀ ਉਹਦੇ ਨਾਨਕੇ ਨੇ, ਆਪਣੇ ਮਾਮੇ ਦੇ ਨਾਲ ਜਾ ਰਹੀ ਸੀਗੀ ਅਤੇ ਉਦੋਂ ਇਹਦਾ ਫੋਨ ਖੋਹ ਲਿਆ ਗਿਆ।
ਸਰ, ਇਹ ਮੋਬਾਈਲ ਹੀ ਇਕੱਲਾ ਖੋਇਆ, ਕੋਈ ਸੱਟ ਪਿੱਟ ਤਾਂ ਨਹੀਂ ਲਾਈ ਕੋਈ ਇਹਨੂੰ?
ਨਹੀਂ ਜੀ, ਇਕੱਲਾ ਮੋਬਾਇਲ ਹੀ ਖੋਹਿਆ।
ਸਰ ਸਰ ਸੀਸੀਟੀਵੀ ਵਗੈਰਾ 'ਚ ਸਾਹਮਣੇ ਆਇਆ ਸਾਹਮਣੇ?
ਹਾਂਜੀ, ਸੀ ਸੀ ਟੀ ਵੀ 'ਚ ਇਹਦੀ ਸ਼ਨਾਖਤ ਕੀਤੀ ਹੈ ਜੀ, ਇਹ ਮੋਟਰਸਾਈਕਲ ਦੀ ਅਤੇ ਇਹਦੇ ਬੰਦੇ ਦੀ, ਇਹਦੀ ਕੱਪੜਿਆਂ ਦੀ, ਇਹਦੇ ਹੁਲੀਏ ਦੇ ਮੁਤਾਬਕ ਅਸੀਂ ਇਹਦਾ ਪਿੱਛਾ ਕਰਦੇ ਇੱਕ ਕੈਮਰੇ ਨੂੰ ਖੰਗਾਲਦੇ ਅਤੇ ਵੇਰਕੇ ਤੱਕ ਗਏ ਹਾਂ ਅਤੇ ਵੇਰਕੇ ਤੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਸਰ, ਇਸ ਤੋਂ ਹੋਰ ਵੀ ਕੋਈ ਚੀਜ਼ਾਂ ਮਿਲੀਆਂ ਕਿ ਇਕੱਲਾ ਬਸ ਇਹ ਮੋਬਾਈਲ ਤੇ?
ਨਹੀਂ, ਅਜੇ ਫਿਲਹਾਲ ਇਹਦੇ ਕੋਲ ਮੋਬਾਇਲ ਅਤੇ ਮੋਟਰਸਾਈਕਲ ਹੀ ਮਿਲਿਆ, ਬਾਕੀ ਤਸਦੀਕ ਜਾਰੀ ਹੈ ਜੀ, ਤਫਤੀਸ਼ ਦੇ।